ਸ਼ਿਵ ਕੁਮਾਰ ਬਟਾਲਵੀ ਕਲਾ ਅਤੇ ਸੱਭਿਆਚਾਰ ਸੁਸਾਇਟੀ ਰੱਜ ਵੱਲੋਂ ਅੱਜ ਪ੍ਰਵਾਸੀ ਲੇਖਕ ਅਤੇ ਚਿੰਤਕ ਪ੍ਰੋਫੈਸਰ ਜਗੀਰ ਸਿੰਘ ਕਾਹਲੋਂ ਸਨਮਾਨ ਸਮਾਰੋਹ ਅਤੇ ਕਵੀ ਦਰਬਾਰ ਕਰਵਾਇਆ ਗਿਆ। ਪ੍ਰਧਾਨਗੀ ਮੰਡਲ ਵਿੱਚ ਡਾਕਟਰ ਅਨੂਪ ਸਿੰਘ, ਦਵਿੰਦਰ ਦੀਦਾਰ ਅਤੇ ਹਰਜਿੰਦਰ ਸਿੰਘ ਕਲਸੀ ਸ਼ਾਮਿਲ ਸਨ। ਪ੍ਰੋਗਰਾਮ ਦੇ ਆਰੰਭ ਵਿੱਚ ਸੁਸਾਇਟੀ ਦੇ ਪ੍ਰਧਾਨ ਡਾਕਟਰ ਰਵਿੰਦਰ ਸਿੰਘ ਨੇ ਮਹਿਮਾਨਾਂ ਅਤੇ ਸ਼ਾਇਰਾਂ ਦਾ ਸਵਾਗਤ ਕਰਕੇ ਸਨਮਾਨਿਤ ਸ਼ਖਸੀਅਤ ਦੇ ਜੀਵਨ ਅਤੇ ਪ੍ਰਾਪਤੀਆਂ ਬਾਰੇ ਵਿਸਥਾਰ ਨਾਲ ਜਾਣਕਾਰੀ ਦਿੰਦਿਆਂ ਕਿਹਾ ਹੈ ਕਿ ਪ੍ਰੋਫੈਸਰ ਜਗੀਰ ਸਿੰਘ ਕਾਹਲੋਂ ਨੇ ਇੱਕ ਪਛੜੇ ਇਲਾਕੇ ਵਿੱਚੋਂ ਉੱਠ ਕੇ ਸੀਮਤ ਸਾਧਨਾਂ ਦੇ ਹੁੰਦਿਆਂ ਉੱਚ ਸਿੱਖਿਆ ਪ੍ਰਾਪਤ ਕੀਤੀ ਤੇ ਅਧਿਆਪਕ ਜਥੇਬੰਦੀਆਂ ਦੀ ਅਗਵਾਈ ਕਰਕੇ ਉਹਨਾਂ ਨੂੰ ਲੋੜੀਂਦੇ ਹੱਕ ਦਿਵਾਏ।
ਆਉਂਦੇ ਨੇ ਆਪਣੀ ਕਵਿਤਾ। ਮੈਂ ਵੀ, ਮੈਨੂੰ ਵੀ ਸ਼ਰਫ ਹਾਸਲ ਆ, ਮੈਂ ਕਈ ਵਾਰ ਉਹਨਾਂ ਨੂੰ ਸੁਣਿਆ। ਰੰਧਾਵੇ ਦੀ ਆਵਾਜ਼ ਮੈਨੂੰ ਲੱਗਦਾ ਪੁਰਤਗਾਲ 'ਚ ਵੀ ਕਿਸੇ ਨਾ ਕਿਸੇ ਨੁੱਕਰ 'ਚ ਪਹੁੰਚ ਹੀ ਗਈ ਹੋਊਗੀ। ਸਟੇਜ 'ਤੇ ਆ ਕੇ ਦੋ ਮਿੰਟ। ਸਾਡੇ ਕੋਲ ਹੋਰ ਵੀ ਕੁਛ ਸ਼ਖਸੀਅਤਾਂ ਦੇ ਮੈਂ ਨਾਂ ਲੈਣਾ ਚਾਹਾਂਗਾ। ਬੜੇ ਨੇ ਸਾਹਿਤਕਾਰ ਨੇ, ਉਹ ਪ੍ਰੋਫੈਸਰ ਗੁਰਵਿੰਦਰ ਸਿੰਘ ਹੋਰਾਂ ਦੇ ਦੋਸਤ ਆ, ਉਹਨਾਂ ਦੇ ਨਾਲ ਆਏ ਨੇ। ਇਸੇ ਤਰ੍ਹਾਂ ਜਿਹੜੀ ਦਿਲਜੀਤ ਦੋਸਾਂਝ ਦੀ ਜਿਹੜੀ ਕਲਾਕਾਰ ਇਮੈਨੂਅਲ ਪੰਜਾਬ ਪਚਾਨਵੇਂ ਦੇ ਵਿੱਚ, ਉਹ ਵੀ ਸਾਡੇ ਵਿੱਚ ਸ਼ਾਮਲ ਆ। ਇਹਨਾਂ ਸਾਰੀਆਂ
ਹਾਂ, ਹੰਝੂ ਕੇਰੇ, ਸਭ ਕੁਝ ਅੱਖੀਂ ਤੱਕਿਆ ਇਹਨੇ, ਸਭ ਕੁਝ ਅੱਖੀਂ ਤੱਕਿਆ ਇਹਨੇ, ਵੇਖੇ ਘੁੱਪ ਹਨੇਰੇ।
ਕਰਦਾ ਗਾਵਾਂ ਵੀਰਾਂ ਦੀਆਂ ਘੋੜੀਆਂ, ਮੇਰਾ ਜੀ ਕਰਦਾ ਗਾਵਾਂ ਵੀਰਾਂ ਦੀਆਂ ਘੋੜੀਆਂ, ਪਰ ਕੋਈ ਗਾਉਣ ਦਿੰਦਾ ਨਹੀਂ। ਹੋਏ ਪੁੱਤਰਾਂ ਤੋਂ ਪਹਿਲਾਂ ਧੀਆਂ ਹੋਏ ਤਾਈਓ ਨੇ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨਹੀਂ। ਨਹੀਂ ਅੰਮੀਏ, ਮਗਰੋਂ ਕੋਈ ਹੋਣ ਦਿੰਦਾ ਨਹੀਂ ਏ। ਲੈਣਾ ਹੂੰ ਕਿ ਮੁਸਾਫਿਰ ਬਦਲ ਜਾਂਦੇ ਨੇ, ਪਰ ਬਾਹਾਂ ਉਹ ਹੁੰਦੀਆਂ, ਰਾਵਾਂ ਉਹ ਹੁੰਦੀਆਂ ਨੇ, ਮੁਸਾਫਰ ਬਦਲ ਜਾਂਦੇ ਨੇ।
ਫਿਰ ਉਹਦਾ ਚਿਹਰਾ ਵੇਂਹਦਾ, ਉਹਦੇ ਨਕਸ਼ ਸਵਾਰੀ ਜਾਂਦਾ। ਮੈਂ ਸ਼ਬਦਾਂ ਚੋਂ ਉਹਨੂੰ ਲੱਭ ਕੇ ਬੜੀ ਦੇਰ ਉਹਦਾ ਚਿਹਰਾ ਵੇਂਹਦਾ।
ਉੱਥੇ ਪੈਦਾ ਹੋਇਆ।
ਦਰਅਸਲ ਅੱਜ ਦਾ ਜਿਹੜਾ ਫੰਕਸ਼ਨ ਰਿਹਾ, ਉਹ ਪ੍ਰੋਫੈਸਰ ਜਗੀਰ ਸਿੰਘ ਕਾਹਲੋਂ ਉਹਨਾਂ ਨੂੰ ਸਨਮਾਨਿਤ ਕਰਨ ਦਾ ਔਰ ਉਹਨਾਂ ਦੀ ਜਿਹੜੀ ਪੰਜਾਬੀ ਬੋਲੀ ਔਰ ਪੰਜਾਬੀ ਸੱਭਿਆਚਾਰ ਨੂੰ ਜਿਹੜੀ ਉਹਨਾਂ ਨੇ ਯੋਗਦਾਨ ਆ ਘਾਲਣਾ ਤੇ ਖਾਸ ਤੌਰ 'ਤੇ ਪੰਜਾਬੀ ਡਾਇਸਪੋਰਾ ਦੇ ਵਿੱਚ ਇੱਥੋਂ ਦੀ ਜਿਹੜੀ ਸਾਡੇ ਪੰਜਾਬ ਦੀਆਂ ਸਮੱਸਿਆਵਾਂ ਨੂੰ ਔਰ ਭਾਸ਼ਾ ਦਾ ਔਰ ਸੱਭਿਆਚਾਰ ਦਾ ਜਿਹੜਾ ਉੱਥੇ ਜਾ ਕੇ ਉਹ ਚਾਨਣ ਉਹਨਾਂ ਨੂੰ ਦੇਣਾ, ਦਿਖਾਉਣਾ, ਉਹਦੇ 'ਚ ਬੜਾ ਵੱਡਾ ਯੋਗਦਾਨ ਹੈ। ਉਹਨਾਂ ਉੱਥੇ ਕਾਫੀ ਜਿਹੜੀਆਂ ਵਿਸ਼ਵ ਪੰਜਾਬੀ ਕਾਨਫਰੰਸ ਸਹੀ ਅਰਥਾਂ 'ਚ ਜਿਹੜੀਆਂ ਨੇ ਉਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਵਿੱਚ ਸਿਰਫ ਸਾਹਿਤਕਾਰ ਔਰ ਜੈਨੂਅਨ ਬੰਦੇ ਹੋਣ। ਇਸੇ ਤਰ੍ਹਾਂ ਉਹਨਾਂ ਨੇ ਉੱਥੇ ਹੋਰ ਵੀ ਕਾਫੀ ਸਾਰੇ ਅਦਾਰੇ ਸੱਭਿਆਚਾਰ ਦੇ ਬਾਰੇ ਤੇ ਔਰ ਜਿਹੜੀ ਇੱਥੋਂ ਦੀ ਰਹਿਤਲ ਹੈ, ਉਹਨੂੰ ਸਹੀ ਸਾਫ਼ ਸੁਥਰੇ ਢੰਗ ਨਾਲ ਉੱਥੇ ਕੈਨੇਡਾ ਦੇ ਵਿੱਚ ਜਾਂ ਦੂਜੇ ਦੇਸ਼ਾਂ 'ਚ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਪ੍ਰੋਫੈਸਰ ਜਗੀਰ ਸਿੰਘ ਕਾਹਲੋਂ ਦਾ ਇੱਥੇ ਵੀ ਜਿਹੜਾ ਬੜਾ ਅੱਛਾ ਯੋਗਦਾਨ ਰਿਹਾ। ਉਹਨਾਂ ਨੇ ਅਧਿਆਪਕਾਂ ਦੇ ਸੰਘਰਸ਼ ਦੇ ਵਿੱਚ ਔਰ ਹੋਰ ਲਤਾੜੇ ਜਿਹੜੇ ਲੋਕ ਆ, ਉਹਨਾਂ ਦੀ ਬਾਂਹ ਫੜ ਕੇ ਔਰ ਪੂਰਾ ਇੱਕ ਜੱਦੋ ਜਹਿਦ ਕੀਤੀ ਆ। ਬੜਾ ਉਹਨਾਂ ਦਾ ਇੱਥੇ ਵੀ ਯੋਗਦਾਨ ਆ, ਉੱਥੇ ਜਾ ਕੇ ਵੀ ਉਹ ਪੰਜਾਬੀ ਦੀ ਜਿਹੜੀ ਸਾਡੀ ਖੁਸ਼ਬੂ ਆ, ਉਹਨੂੰ ਕਾਇਮ ਰੱਖ ਰਿਹਾ। ਉਹਨਾਂ ਦਾ ਸਨਮਾਨ ਕਰਨ ਲਈ ਉਹ ਤੇ ਉਹਨਾਂ ਦੀ ਪਤਨੀ ਸਰਬਜੀਤ ਕੌਰ ਇੱਥੇ ਆਏ ਸੀ। ਉਹਨਾਂ ਦਾ ਅਸੀਂ ਕੋਸ਼ਿਸ਼ ਕੀਤੀ ਕਿ ਉਹਨਾਂ ਦਾ ਸਨਮਾਨ ਕੀਤਾ।
ਬੜਾ ਮਾਣ ਹੈ ਇਸ ਗੱਲ ਦਾ ਕਿ ਸਾਡਾ ਜਿਹੜਾ ਬਟਾਲਾ ਸ਼ਹਿਰ ਆ, ਇਹ ਬਾਬੇ ਨਾਨਕ ਦੀ ਬਰਾਤ ਆਈ ਇੱਥੇ, ਸ਼ਾਹ ਸ਼ਰਫ ਬਟਾਲਵੀ ਇੱਥੇ ਹੋਏ, ਬਰਕਤ ਰਾਮ ਯੁਮਨ ਹੋਏ ਔਰ ਸਦੀ ਦਾ ਸ਼ਾਇਰ ਸ਼ਿਵ ਕੁਮਾਰ ਬਟਾਲਵੀ ਇੱਥੇ ਹੋਇਆ। ਔਰ ਸ਼ਿਵ ਕੁਮਾਰ ਬਟਾਲਵੀ ਦੀ ਦੇ ਨਾਂ ਦੇ ਉੱਤੇ ਜਿਹੜੀ ਸੰਸਥਾ ਆ, ਉਹਦੇ ਵੱਲੋਂ ਮੈਨੂੰ ਸਨਮਾਨਿਤ ਕੀਤਾ ਗਿਆ। ਇਹਦੇ ਲਈ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਇਸ ਸੰਸਥਾ ਦਾ ਔਰ ਡਾਕਟਰ ਰਵਿੰਦਰ ਦਾ ਔਰ ਅਨੂਪ ਸਿੰਘ ਹੋਰਾਂ ਦਾ। ਔਰ ਖਾਸ ਕਰਕੇ ਮੈਂ ਮਹਿਸੂਸ ਕਰਦਾ ਕਿ ਜਿਹੜਾ ਮੀਡੀਆ ਆ, ਤੁਹਾਡੇ ਵਰਗਾ ਜਿਹੜਾ ਮੀਡੀਆ ਆ, ਜਿਹੜਾ ਪੰਜਾਬੀ ਦੀ ਪ੍ਰਮੋਸ਼ਨ ਲਈ ਕਿਤੇ ਵੀ ਕੋਈ ਫੰਕਸ਼ਨ ਹੁੰਦਾ ਤਾਂ ਉੱਥੇ ਪਹੁੰਚਦਾ ਆ, ਜਿਵੇਂ ਹੁਣ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ। ਔਰ ਜਿਹੜੀ ਪੰਜਾਬੀ ਆ, ਇਹਦੀ ਉਹਨੂੰ ਪ੍ਰਫੁੱਲਤ ਕਰਨ ਲਈ ਸਾਰੇ ਦੁਨੀਆ ਦੇ ਵਿੱਚ, ਵਰਲਡ ਦੇ ਵਿੱਚ ਜਿਹੜੀਆਂ ਕੋਸ਼ਿਸ਼ਾਂ ਹੋਈਆਂ ਨੇ, ਉਹਨਾਂ ਦੇ ਅਸੀਂ ਵੀ ਇੱਕ ਨਿਮਾਣਾ ਜਿਹਾ ਹਿੱਸਾ ਹੈਗੇ ਹਾਂ, ਕਿਉਂਕਿ ਇਸ ਵੇਲੇ ਜਿਹੜੇ ਪ੍ਰਵਾਸੀ ਆ, ਜਿਹੜੇ ਬਾਹਰ ਗਏ ਆ ਲੋਕ, ਉਹਨਾਂ ਦੀ ਜ਼ਿਆਦਾ ਗਿਣਤੀ ਜਿਹੜੀ ਆ ਉਹ ਕੈਨੇਡਾ ਦੇ ਵਿੱਚ ਹੈਗੀ ਆ। ਔਰ ਕੈਨੇਡਾ ਦੇ ਵਿੱਚ ਬਹੁਤ ਸਾਰੀਆਂ ਸਾਹਿਤਕ ਸੰਸਥਾਵਾਂ ਜਿਹੜੀਆਂ ਉਹ ਕੰਮ ਕਰ ਰਹੀਆਂ। ਅਸੀਂ ਯਥਾਯੋਗ ਆਪਣੀ ਜਿੰਨੀ ਕੁ ਸਾਡੀ ਤਾਕਤ ਹੈਗੀ ਆ, ਉਹਦੇ ਵਿੱਚ ਹਿੱਸਾ ਪਾਉਣ ਦਾ ਯਤਨ ਕਰਦੇ ਹਾਂ। ਔਰ ਜਿਹੜੀ ਇਹ ਸੰਸਥਾ ਸ਼ਿਵ ਕੁਮਾਰ ਬਟਾਲਵੀ ਦੇ ਨਾਂ ਤੇ ਬਣੀ ਆ, ਜਿਹਨੇ ਸਾਨੂੰ ਸਨਮਾਨਿਤ ਕੀਤਾ ਆ, ਅਸੀਂ ਇਹਦੇ ਰਿਣੀ ਆ ਔਰ ਅਸੀਂ ਸਮਝਦੇ ਹਾਂ ਕਿ ਇਹ ਸੰਸਥਾ ਜਿਹੜੀ ਆ, ਇਹ ਪੰਜਾਬੀ ਸਾਹਿਤ ਤੇ ਪੰਜਾਬੀ ਸੱਭਿਆਚਾਰ ਦੀ ਤਰੱਕੀ ਵਾਸਤੇ ਬਹੁਤ ਯੋਗਦਾਨ ਪਾ ਰਹੀ ਆ।
India Crime News, जुल्म के खिलाफ जंग। आप देख रहे हैं India Crime News.